ਮਾਝੋ ਮੇਰੇ ਵੱਡੇ ਭਰਾ ਬਰਕਾਸ਼ ਸਿੰਘ ਸਿੱਧੂ ਜੀ ਐਮ ਐਲ ਏ ਰਾਜਪੁਰੂ ਤੇ ਬਹੁਤ ਹੀ ਸਤਿਕਾਰ ਜੋ ਮੇਰੇ ਵੱਡੇ ਭਰਾ ਬਿਨੂ ਤੇ ਲੋਣੀ ਜਿਹੜੇ ਹਮੇਸ਼ਾ ਮੈਨੂੰ ਮੇਰੀ ਲਾਈਫ ਦੇ ਵਿੱਚ ਜਿਹੜੀ ਐਕਟਿੰਗ ਲਾਈਨ ਹੋਵੇ ਉਹਦੀ ਹਮੇਸ਼ਾ ਚੰਗੀ ਸਲਾਹ ਦਿੰਦੇ ਰਹੇ ਕੋਲੇ ਟਾਈਮ ਕੱਢਦੇ ਤੇ ਮੈਂ ਉਹਨਾਂ ਨੂੰ ਮੈਂ ਜਵਾਬ ਦੇ ਦਿੱਤਾ ਸੀਗਾ ਮੈਨੂੰ ਪੈਸੇ ਘੱਟ ਮਿਲ ਰਹੇ ਸੀ ਤੇ ਮੈਨੂੰ ਫੋਨ ਆਇਆ ਕਿਹਦੇ ਤੇ ਇਹ ਫਿਰਮ ਤੋਂ ਕੋਲੋਂ ਪੈਸੇ ਦੇ ਕੇ ਵੀ ਨਹੀਂ ਤਾਂ ਘਾਟਾ ਨਹੀਂ ਦੇਂਦਾ ਤਾਂ ਪ੍ਰਮਾਤਮਾ ਦੀ ਸੋਚ ਲਗੇ ਉਹ ਫਿਰਮ ਤੋਂ ਬਾਅਦ ਸੱਚੀ ਕੋ ਘਾਟਾ ਨਹੀਂ ਰਿਹਾ ਜੇ ਮੈਂ ਉਹ ਫਿਰਮ ਜਵਾਬ ਦੇ ਦਿੰਦਾ ਤਾਂ ਸ਼ਾਇਦ ਅੱਜ ਮੈਂ ਤੁਹਾਡੇ ਵਿੱਚ ਇੱਥੇ ਖੜਾ ਨੀ ਹੁੰਦਾ ਸੀ ਤੁਹਾਾਕੀ ਸਾਰੇ ਜਿੰਨੇ ਵੀ ਚੇਅਰਮੈਨ ਸਾਹਿਬਾਨ ਇੱਕ ਹੋਰ ਮੇਰਾ ਵੱਡਾ ਵੀਰ ਮਨਜੀਤ ਸਿੱਧੂ ਜਿਨੇ ਸਾਰੀ ਕੰਪੇਨਸ ਵਹਾੜੀ ਹੋਈ ਹੈ ਜਿਹਦੀ ਰਹਿਮਾਈ ਦੇ ਵਿੱਚ ਚੱਲ ਰਹੀ ਹੈ ਤੇ ਬਾਕੀ ਸਾਰੇ ਟਪਾਲੀ ਪਿੰਡ ਦੇ ਸੋਹਣੇ ਬੰਦੋਸਤੋ ਮੇਰੀਆਂ ਪੌੜਾ ਮੇਰੀਆਂ ਮਾਵਾ ਬਜ਼ੁਰਗ ਤੇ ਦੋਸਤੋ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਦੋਸਤੋ ਮੈਂ ਜਿਵੇਂ ਮੇਰੇ ਬਾਰੇ ਦੱਸਿਆ ਗਿਆ ਕਿ ਮੈਂ ਇੱਕ ਬਹੁਤ ਆਪਣੀ ਮਿਹਰਤ ਨਾਲ ਇੱਥੇ ਪਕਾਇਆ ਇਹ ਆਮ ਆਦਮੀ ਪਾਰਟੀ ਚਲੰਡੀ ਆਈ ਹੈ ਉਹਦੀ ਸੰਭਵ ਹੋਇਆ ਵੀ ਆ ਜਿੰਨੇ ਤੁਹਾਡੇ ਸਾਰੇ ਖੜੇ ਨੇ ਕੱਲ ਨੂੰ ਤੁਹਾਡੇ ਚੋਂ ਕੋਈ ਐਮਐਲਏ ਹੋ ਸਕਦਾ ਕੋਈ ਮੰਤਰੀ ਹੋ ਸਕਦਾ ਕੋਈ ਚੇਅਰਮੈਨ ਹੋ ਸਕਦਾ ਨਹੀਂ ਤਾਂ ਪਿਛਲੇ ਤੁਸੀਂ ਦੇਖਿਆ ਹੋਊਗਾ ਕਿ ਦਾਦਾ-ਪੁਰਦਾਦੇ ਤੋਂ ਸ਼ੁਰੂ ਹੋ ਕੇ ਪੋਤੇਆਂ ਪਰ ਪੋਤਿਆਂ ਤੱਕ ਪਾਸਾ ਦੇ ਖਾਨਦਾਨ ਸੀ ਪੰਜਾਬ ਚ ਉਹ ਵੀ ਸਾਡੇ ਤੇ ਰਾਜ ਕਰਦੇ ਆਏ ਨੇ ਮੈਂ ਜਿਹੜੇ ਪਿੰਡਾਂ ਬਾਚਵਾ ਮੈਨੂੰ ਲੱਗਦਾ ਮੇਰੇ ਲਈ ਤਾਂ ਕੋਈ ਇੱਕ ਪੰਚਾਇਤ ਮੰਤਰੀ ਦੀ ਟਿਕਟ ਵੀ ਬਹੁਤ ਵੱਡੇ ਮਾਇਨੇ ਰੱਖਦੀ ਸੀ ਪਰ ਆ ਆਮ ਆਦਮੀ ਪਾਰਟੀ ਹੈ ਜਿਵੇਂ ਮੈਨੂੰ ਅੱਜ ਐਮਪੀ ਦੀ ਟਿਕਟ ਦੇਖਣ ਨੂੰ ਮਿਲੀ ਸੋ ਦੋਸਤੋ ਮੈਂ ਬੜਾ ਧੰਨਵਾਦੀ ਹਾਂ ਮਾਨ ਸਾਹਿਬ ਦਾ ਜਿਨ੍ਹਾਂ ਨੇ ਫੀਕੋਟ ਦੀ ਪਵਿੱਤਰਤਾ ਜਿਵੇਂ ਮਨ ਵਿੱਚ ਦਿੱਤੀ ਬਾਕੀ ਪ੍ਰਤੱਖ ਨੂੰ ਪ੍ਰਮਾਨ ਦੀ ਜ਼ਰੂਰਤ ਨਹੀਂ ਹੁੰਦੀ ਜਿਵੇਂ ਪੰਜਾਬ ਸਰਕਾਰ ਦੇ ਕੰਮ ਹੈ ਕਿਉਂਕਿ ਬਾਕੀ ਸਰਕਾਰਾਂ ਪਹਿਲਾਂ ਨਾਰੇ ਲਾਉਂਦੀਆਂ ਸਰਕਾਰਾਂ ਆਵਾਮੀ ਪਾਰਟੀ ਦੀ ਸਰਕਾਰ ਜੀਨੇ ਪਹਿਲੇ 6 ਮਹੀਨੇ ਚ ਆਪਣੇ ਗਰਾਹਕਾਂ ਲਈ ਸ਼ੁਰੂ ਕਰਕੇ ਸੀ ਆਪਣੇ ਮਾਦੇ ਪੂਰੇ ਕਰਨੇ ਸ਼ੁਰੂ ਕਰ ਦਿੱਤੇ ਸੀ ਚਾਹੇ ਹੋ ਬਿਜਲੀ ਦਾ ਬਿੱਲ ਹੋਵੇ ਚਾਹੇ ਹੋ ਦਵਾਈਆਂ ਹੋਣ ਚਾਹੇ ਹੋ ਸਿਹਤ ਸੂਲਤਾ ਹੋਣ ਚਾਹੇ ਸਿੱਖਿਆ ਦੇ ਖੇਤਰ ਵਿੱਚ ਗੱਲ ਹੋਵੇ ਚਾਹੇ ਨਹਿਰੀ ਪਾਣੀ ਦੀ ਗੱਲ ਹੋਵੇ ਜੇ ਨਹਿਰੀ ਪਾਣੀ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜਾ ਪਾਣੀ ਪਹਿਲਾਂ 20 ਤੋਂ 40% ਤੱਕ ਵਰਤੋ ਚੱਲਦਾ ਸੀ ਜਦੋਂ ਦੀ ਮਾਂ ਸਰਕਾਰ ਆਈ ਹੈ ਉਹ ਇੰਨਾ ਨੰਮਾ ਬਣ ਗਿਆ ਅੰਡਰਗਰਾਉਂਡ ਪਾਈਪ ਪਾ ਗਏ ਬਾਕੀ ਜਿਹੜੀਆਂ ਦੋ ਨਹਿਰਾਂ ਹੋਰ ਕੱਢ ਰਹੇ ਨੇ ਇੱਕ ਮਾਲਵਾ ਨਹਿਰ ਇੱਕ ਬਾਬਾ ਨਹਿਰ ਜੇ ਮੈਂ ਇਕੱਲੀ ਮਾਲਵਾ ਨਹਿਰ ਦੀ ਗੱਲ ਕਰਾਂ ਤਾਂ ਜਦੋਂ ਇਸ ਇਲਾਕੇ ਵਿੱਚੋਂ ਲੰਘਣ ਲੱਗੀ ਤਾਂ ਪੰਚਾਇਤ ਦੇ ਵਿੱਚ 5 ਲੱਖ ਦੀ ਮੁਚਰਾਉਂ ਦੀ ਲੋੜ ਨਹੀਂ ਪਈ ਪਾਏ ਨਾ ਬਚੂਗਾ ਜਿਹਦੇ ਨਾਲ ਸਾਡੇ ਧਰਤੀ ਹੇਠਾਂ ਆਪਣੀ ਵੀ ਬਚੂਗਾ ਸਾਡੀ ਬਿਜਲੀ ਵੀ ਬਚੂਗੀ ਸਾਡੇ ਖੇਤਾਂ किसे इस बारे तो पता नहीं है छोटे व्यापारी का दर्द है एक छोटे दुकानदार का दर्द सो दोस्तों अब जो पता है वह कले पंजाब की एक मजदूर हिंदुस्तान की लड़ाई है क्योंकि पिछले दस साल ਜੋ ਕੇਂਦਰ ਸਰਕਾਰ ਨੇ ਪੰਜਾਬ ਨੂੰ ਕੀਤਾ ਅੱਜ ਤੱਕ ਮਤਰਾ ਹੀ ਨਾ ਸਮਾ ਕਰਦੀ ਆ ਰਹੀ ਹੈ ਸਾਂਭ ਤੱਕ ਸਾਡੇ ਆ ਪੈਣਾ ਸਾਡੇ ਬਜ਼ੁਰਗ ਸਾਡੇ ਬੱਚੇ ਸਾਡੇ ਭਰਾ ਦਿੱਲੀ ਦੀ ਸਰਕਾਰ ਦੇ ਵੱਲੋਂ ਇਥੋਂ ਤੱਕ ਕੇ 700 ਸਾਡੇ ਕਿਸਾਨਾਂ ਨੇ ਸ਼ੀਤियां ਪ੍ਰਾਪਤ ਕੀਤੀਆਂ ਬੇਈ ਸਰਕਾਰ ਦੇ ਕਰਕੇ ਜਿਵੇਂ ਸਰਕੇ ਸੋ ਦੋਸਤੋ ਸਾਡੇ ਆਲੂ ਦਾ ਪੈਸਾ ਜਿਹੜਾ ਪਿੰਡ ਮੁਕਾਲ ਦਾ ਪੈਸਾ 8000 ਰੁਪਏ ਮੁੰਦਾ ਪੰਜਾਬ ਦਾ ਜਿਹੜਾ ਜੱਬੀ ਬੈਠੀ ਹੈ ਜੇ ਗੱਲ ਅਠ ਹਜ਼ਾਰ ਕਰੋੜ ਰੁਪਇਆ ਸਾਡੇ ਕੋਲ ਆਉਂਦਾ ਪੰਜਾਬ ਕੋਲ ਆਇਆ ਹੁੰਦਾ ਅਜਾ ਸਾਡੇ ਪਿੰਡਾਂ ਦੀ ਹੋਰ ਬਸੜਾ ਹੋ ਸਕਦਾ ਸੀ ਸੋ ਦੋਸਤੋ ਪਿਛਲੇ ਸੱਫ ਸਰ ਕੱਲਾ ਭਗਵਾਨ ਤਮਾਰ ਗੁੰਜਿਆ ਪਾਰਲੀਮੈਂਟ ਦੇ ਵਿੱਚ ਬਾਕੀ ਇਹਨਾਂ ਦੇ ਜਿਵੇਂ 12 ਦੇ 12 ਪੰਜਾਬ ਤੋਂ ਗੁੰਗੇ ਪਿੱਛੇ ਹੁੰਦੇ ਆ ਮੈਂ ਤੁਹਾਡਾ ਨਾਮ ਕਰਦਾ ਜੇ 13 ਉੱਠਿਆ 13 ਸੀਟਾਂ ਸੋਚਣਾ ਸਾਡੇ ਨਾਲ ਧੱਕਾ ਕੀਤਾ ਸਾਡੇ ਪੰਜਾਬ ਤੇ ਜ਼ੁਲਮ ਕੀਤਾ ਸਰਕਾਰ ਨੇ ਉਹਦਾ ਬਦਲਾ ਆਪਾਂ ਹਨ ਵੋਟਾਂ ਨਾਲ ਲੈਣੇ ਵੋਟਾਂ ਨਾਲ ਕਾਨੂੰਨ ਨਾਲ ਵੋਟਾਂ ਨਾਲ ਬਦਲਾ ਲੈਣੇ ਵੋਟਾਂ ਨਾਲ ਸਿਆਣੇ ਠੇਗਾ ਜਦੋਂ ਕੋਈ ਪਰਮਾਨਟਰ ਹੋਵੇ ਇਕੱਠੀ ਗੁਲੀ ਮਾਰ ਕੇ ਟੰਗਾ ਆਪਾਂ ਜਿੰਨੇ ਗੋਲਾ ਇਕੱਠੀਆਂ ਕਰਕੇ ਜਿਵੇਂ ਦੇਸੀ ਸ਼ਬਦਾਂ ਚ ਸਭ ਭਾਗ ਤੋਂ ਮੁਕਾ ਲਾ ਫਿਰ ਸੋ ਦੋਸਤੋ ਮੈਂ ਤੁਹਾਨੂੰ ਉਹੀ ਬੇਨਤੀ ਕਰਦਾ ਕਿ ਆਓ